ਮੰਤਰੀ Brahm Shankar Jimpa ਦੇ ਵੱਲੋਂ ਐਸੋਸੀਏਸ਼ਨ ਦੇ ਨਾਲ ਮੀਟਿੰਗ ਕੀਤੀ ਹੈ। ਥੋੜੀ ਦੇਰ ਪਹਿਲਾਂ ਹੀ ਮੀਟਿੰਗ ਹੋਈ ਹੈ। ਇਹਨਾਂ ਜਿਹੜੇ tehsildar ਨੇ, ਇਹਨਾਂ ਦੇ ਨਾਲ ਮੀਟਿੰਗ ਹੋਈ ਹੈ ਤੇ ਮੀਟਿੰਗ ਦੇ ਵਿੱਚ ਦੋਹਾਂ ਵਿਚਾਲੇ ਸਹਿਮਤੀ ਬਣ ਗਈ ਹੈ। ਸਹਿਮਤੀ ਦੇ ਚਲਦਿਆਂ ਹੀ ਹੜਤਾਲ ਵਾਪਸ ਲੈ ਲਈ ਗਈ ਹੈ। ਦਰਅਸਲ 19 ਅਗਸਤ ਨੂੰ ਯਾਨੀ ਰੱਖੜੀ ਵਾਲੇ ਦਿਨ ਤਹਿਸੀਲਦਾਰਾਂ ਦੇ ਵੱਲੋਂ, ਨਾਲ ਹੀ ਮਾਲ ਅਧਿਕਾਰੀਆਂ ਤੇ ਨਾਇਬ ਤਹਿਸੀਲਦਾਰਾਂ ਦੇ ਵੱਲੋਂ ਹੜਤਾਲ ਤੇ ਜਾਣ ਦੀ ਜਿਹੜਾ ਐਲਾਨ ਕੀਤਾ ਗਿਆ ਸੀ, ਸਮੂਹਿਕ ਛੁੱਟੀ ਦਾ ਐਲਾਨ ਜਿਹੜਾ ਇਹਨਾਂ ਦੇ ਵੱਲੋਂ ਕੀਤਾ ਗਿਆ ਸੀ, ਜਿਸ ਦੇ ਚਲਦਿਆਂ ਆਮ ਲੋਕਾਂ ਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਸੀ। ਪਰ ਇਸੇ ਤੋਂ ਇੱਕ ਦਿਨ ਪਹਿਲਾਂ ਹੀ ਮੰਤਰੀ Brahm Shankar Jimpa, ਜਿਨ੍ਹਾਂ ਦੇ ਵੱਲੋਂ ਇਹਨਾਂ ਦੇ ਨਾਲ ਬੈਠ ਕੇ ਮੀਟਿੰਗ ਕੀਤੀ ਗਈ ਹੈ, ਵਿਚਾਰ ਚਰਚਾ ਕੀਤੀਆਂ ਗਈਆਂ, ਇਹਨਾਂ ਦੀਆਂ ਸਾਰੀਆਂ ਮੰਗਾਂ ਸੁਣੀਆਂ ਗਈਆਂ ਤੇ ਮੰਗਾਂ ਸੁਣਨ ਦੇ ਬਾਅਦ ਹੀ ਜਿਹੜੀ ਵਿਚਾਰ ਚਰਚਾ ਹੋਈ ਹੈ ਉਹਦੇ ਵਿੱਚ ਸਹਿਮਤੀ ਬਣੀ ਹੈ। ਸਹਿਮਤੀ ਦੇ ਚਲਦਿਆਂ ਹੀ ਇਹਨਾਂ ਦੇ ਵੱਲੋਂ ਹੜਤਾਲ ਤੇ ਜਾਣ ਦਾ ਫੈਸਲਾ ਵਾਪਸ ਲੈ ਲਿਆ ਗਿਆ। ਦੱਸਦੇ ਕਿ ਜਦੋਂ ਐਲਾਨ ਕੀਤਾ ਗਿਆ ਤਾਂ ਕਿਹਾ ਗਿਆ ਸੀ ਕਿ 19 ਅਗਸਤ ਨੂੰ ਯਾਨੀ ਸੋਮਵਾਰ ਤੋਂ ਮਾਲ ਅਫਸਰ, tehsildar ਤੇ ਨਾਇਬ tehsildar ਸਮੂਹਕ ਛੁੱਟੀ ਤੇ ਜਾ ਰਹੇ ਹਾਂ, ਜਿਸ ਦੇ ਚਲਦਿਆਂ ਆਮ ਲੋਕਾਂ ਨੂੰ ਰਜਿਸਟਰੀਆਂ ਕਰਵਾਉਣ ਦੇ ਵਿੱਚ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਸੀ। ਇਸ ਸੰਬੰਧੀ punjab ਰੈਵਨਿਊ ਆਫੀਸਰ ਐਸੋਸੀਏਸ਼ਨ ਦੇ ਪ੍ਰਧਾਨ ਵੱਲੋਂ ਐਲਾਨ ਕੀਤਾ ਗਿਆ ਸੀ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਜਿਹੜੀਆਂ ਮੰਗਾਂ ਰਹਿ ਗਈਆਂ, ਜਿਹੜੀਆਂ ਬਕਾਇਆ ਮੰਗਾਂ ਹੈ, ਉਸ ਨੂੰ ਲੈ ਕੇ ਹੀ ਵਿਰੋਧ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਦੀਆਂ ਮੰਗਾਂ ਤੇ ਗੌਰ ਨਹੀਂ ਕੀਤਾ ਜਾ ਰਿਹਾ, ਜਿਸ ਦੇ ਚਲਦਿਆਂ ਹੀ ਉਹਨਾਂ ਨੇ ਅਜਿਹਾ ਫੈਸਲਾ ਲਿਆ, ਸਮੂਹਿਕ ਛੁੱਟੀ ਤੇ ਜਾਣ ਦਾ ਫੈਸਲਾ ਲਿਆ। ਇਸੇ ਕਰਕੇ ਹੀ ਉਹਨਾਂ ਦੇ ਵੱਲੋਂ ਹੜਤਾਲ ਦਾ ਐਲਾਨ ਕੀਤਾ ਗਿਆ ਤੇ 19 ਅਗਸਤ ਤੋਂ ਹੀ ਸਮੂਹਿਕ ਛੁੱਟੀ ਤੇ ਯਾਨੀ ਹੜਤਾਲ ਤੇ ਜਾਣ ਦਾ ਇਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ। ਪਰ ਉਸ ਤੋਂ ਇੱਕ ਦਿਨ ਪਹਿਲਾਂ, ਜਿਹੜੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਸਕਰੀਨ ਤੇ, ਉਸ ਤੋਂ ਇੱਕ ਦਿਨ ਪਹਿਲਾਂ ਹੀ ਅੱਜ Brahm Shankar Jimpa ਮੰਤਰੀ ਦੇ ਵੱਲੋਂ ਇਹਨਾਂ ਦੇ ਨਾਲ ਬੈਠ ਕੇ ਗੱਲਬਾਤ ਕੀਤੀ ਗਈ ਹੈ। ਚੰਡੀਗੜ੍ਹ ਦੇ ਵਿੱਚ ਐਸੋਸੀਏਸ਼ਨ ਦੇ ਅਹੁਦੇਦਾਰਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ। ਇਸ ਦੌਰਾਨ ਜਿੱਥੇ ਮੰਤਰੀ Brahm Shankar Jimpa ਮੌਜੂਦ ਰਹੇ ਤਾਂ ਵਿੱਤ ਕਮਿਸ਼ਨਰ KP Sinha ਵੀ ਮੌਜੂਦ ਰਹੇ ਨੇ ਇਸ ਮੀਟਿੰਗ ਦੇ ਵਿੱਚ, ਜਿਨ੍ਹਾਂ ਨੇ ਜਾਇਜ਼ ਮੰਗਾਂ ਮੰਨਣ ਦਾ ਭਰੋਸਾ ਦਿੱਤਾ ਹੈ ਕਈ ਮੰਗਾਂ ਨੂੰ ਲੈ ਕੇ, ਕਿਉਂਕਿ ਇਸ ਤੋਂ ਪਹਿਲਾਂ ਵੀ tehsildar ਹੜਤਾਲ ਤੇ ਚੱਲ ਰਹੇ, ਕੁਝ ਦੇਰ ਪਹਿਲਾਂ ਯਾਨੀ ਕੁਝ ਮਹੀਨੇ ਪਹਿਲਾਂ ਵੀ tehsildar ਜਿਹੜੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਤੇ ਰਹੇ ਸੀ ਤੇ ਉਸ ਦੌਰਾਨ ਵੀ punjab ਸਰਕਾਰ ਦੇ ਨੁਮਾਇੰਦਿਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਉਹ ਹੜਤਾਲ ਵਾਪਸ ਲਈ ਗਈ ਸੀ। ਕਈ ਮੰਗਾਂ ਜਿਹੜੀਆਂ ਉਹ ਮੰਨ ਲਈਆਂ ਗਈਆਂ ਸੀ ਤੇ ਐਸੋਸੀਏਸ਼ਨ ਦਾ ਕਹਿਣਾ ਕਿ ਜਿਹੜੀਆਂ ਬਕਾਇਆ ਮੰਗਾਂ ਰਹਿ ਗਈਆਂ ਨੇ ਉਹਨਾਂ ਮੰਗਾਂ ਦੇ ਉੱਪਰ ਗੌਰ ਨਹੀਂ ਕੀਤਾ ਜਾ ਰਿਹਾ, ਜਿਸ ਦੇ ਚਲਦਿਆਂ ਉਹਨਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ। ਪਰ ਅੱਜ ਮੰਤਰੀ Brahm Shankar Jimpa ਦੇ ਵੱਲੋਂ ਇਹਨਾਂ ਦੇ ਨਾਲ ਮੀਟਿੰਗ ਕਰਕੇ ਜਾਇਜ਼ ਮੰਗਾਂ ਮੰਨਣ ਦਾ ਭਰੋਸਾ ਦਿੱਤਾ ਗਿਆ। ਇਸੇ ਭਰੋਸੇ ਤੋਂ ਬਾਅਦ ਹੜਤਾਲ ਜਿਹੜੀ ਵਾਪਸ ਲੈ ਲਈ ਗਈ ਹੈ। ਪਰ ਇਸ ਦੌਰਾਨ ਕੀ ਕੁਝ ਗੱਲਬਾਤ ਹੋਈ ਹੈ ਮੀਟਿੰਗ ਦੇ ਵਿੱਚ, ਉਹ ਤੁਹਾਨੂੰ ਸੁਣਾ ਦਿੰਦੇ ਹਾਂ।
ਕਿਸੇ ਦਾ ਕੱਲ੍ਹ ਦਾ ਫਰਜ਼ ਕਰ ਲਓ ਬਿਆਨੇ ਇਹਨਾਂ ਦਾ punjab ਰੈਵਨਿਊ ਆਫੀਸਰ ਐਸੋਸੀਏਸ਼ਨ ਜਿਹੜੀ ਹੈਗੀ ਆ, ਉਹਨਾਂ ਨਾਲ ਮੀਟਿੰਗ ਜਿਹੜੀ ਆ ਆਲਰੇਡੀ ਸਾਡੀ ਅੱਜ ਤੋਂ ਤਕਰੀਬਨ ਪਿਛਲੀ 16-17 ਤਰੀਕ ਨੂੰ ਹੋਈ ਸੀ। ਉਹਦੇ ਵਿੱਚ ਸਾਡੇ ਬਹੁਤ ਸਾਰੇ ਮੁੱਦਿਆਂ ਦੇ ਬੜਾ ਅੱਛਾ ਡਿਸਕਸ਼ਨ ਹੋਇਆ ਸੀ ਔਰ ਹੈਲਦੀ ਵੇ ਨਾਲ ਹੋਇਆ ਸੀ ਔਰ ਉਹਦੇ ਤੇ ਬਹੁਤ ਸਾਰੇ ਫੈਸਲੇ ਆਲਰੇਡੀ ਲੈ ਚੁੱਕੇ ਸੀ, ਲੇਕਿਨ ਆਫਿਸ ਦੇ ਵਿੱਚੋਂ ਉਹ ਜਿਹੜੀਆਂ ਚਿੱਠੀਆਂ ਜਾਰੀ ਹੋਣ ਦੇ ਵਿੱਚ ਥੋੜੀ ਦੇਰੀ ਹੋਈ ਹੈ। ਲੇਕਿਨ ਉਹਨਾਂ ਨੂੰ FCR ਸਾਹਿਬ ਬੈਠੇ ਆ, ਕੈਪਟਨ ਸਾਹਿਬ ਔਰ ਐਸੋਸੀਏਸ਼ਨ ਦੇ ਪ੍ਰਧਾਨ ਜੀ, ਸੈਕਟਰੀ ਸਾਹਿਬ ਔਰ ਇਹਨਾਂ ਦੀ ਸਾਰੀ ਬਾਡੀ ਬੈਠੀ ਹੈ ਔਰ ਡੈਫੀਨੇਟਲੀ ਹੈ ਕਿ ਇਹਨੂੰ ਕੱਲ੍ਹ ਦੇ ਕੱਲ੍ਹ ਤੁਰੰਤ ਜਿਹੜੇ ਆਰਡਰ ਹੈ ਉਹ ਹੋ ਜਾਣੇ ਆ ਔਰ ਕੋਈ ਵੀ ਇਦਾਂ ਦਾ ਇਸ਼ੂ ਸਾਡਾ ਪੈਂਡਿੰਗ ਨਹੀਂ ਹੈਗਾ। ਜਿਹੜਾ ਹੈਗਾ ਉੱਤੇ ਵੀ FCR ਸਾਹਿਬ ਵਿਚਾਰ ਕਰ ਰਹੇ ਆ ਔਰ ਬੜੀ ਹੈਲਦੀ ਡਿਸਕਸ਼ਨ ਹੋਈ ਹੈ। ਔਰ ਜਿਹੜੀ strike ਦੀ ਕਾਲ ਸੀਗੀ, ਮੇਰੇ ਲਿਹਾਜ਼ ਨਾਲ ਇਹਨਾਂ ਦੇ ਪਹਿਲਾਂ ਕਰ ਲਈ, ਸਾਡੀ ਕੱਲ੍ਹ ਵੀ ਗੱਲ ਹੋਈ ਸੀ ਉਹਨਾਂ ਨਾਲ, FCR ਸਾਹਿਬ ਨੇ ਇਹਨਾਂ ਨਾਲ ਕੱਲ੍ਹ ਵੀ ਗੱਲ ਕੀਤੀ ਸੀ ਔਰ ਅਸੀਂ ਕਿਹਾ ਸੀ, ਇਹਨਾਂ ਨੇ ਵਰਬਲੀ ਮੰਨਿਆ ਸੀ ਵੀ ਅਸੀਂ ਇਹਨੂੰ ਵਿਡਰਾਅ ਕਰਾਂਗੇ, ਲੇਕਿਨ ਸਾਡੀਆਂ ਕੋਈ ਡਿਮਾਂਡਸ, ਉਹ ਉਸ ਨਾਲ ਜਿਹੜਾ ਕਮਿਊਨੀਕੇਸ਼ਨ ਗੈਪ ਸੀ ਉਹ ਕਲੀਅਰ ਹੋ ਗਿਆ। ਔਰ ਅੱਜ ਜਿਹੜਾ ਹੈ ਹੁਣ ਇਹ ਜਿਹੜੀ strike ਹੈ ਕੱਲ੍ਹ ਨਹੀਂ ਹੋਣੀ ਹੈ ਔਰ ਜਿਹੜੀਆਂ ਇਹਨਾਂ ਦੀਆਂ ਡਿਮਾਂਡਸ ਹੈ, ਇਹ ਸਾਡਾ ਰੈਵਨਿਊ ਜਿਹੜਾ ਹੈ ਉਹ ਇੱਕ ਐਸਾ ਮਹਿਕਮਾ ਹੈ ਜਿਹਨਾਂ ਸਰਕਾਰ ਨੂੰ ਫੰਡਸ ਵੀ ਆਉਂਦੇ, ਲੋਕਾਂ ਦੇ ਮੈਕਸਿਮਮ ਮਸਲੇ ਉਹਨਾਂ ਨਾਲ ਜੁੜੇ ਹੁੰਦੇ ਆ। ਔਰ ਉਹਦੇ ਵਿੱਚ ਅਸੀਂ ਇਹ ਵੀ ਦੇਖਿਆ ਵੀ ਇਹਨਾਂ ਦੇ ਜਿਹੜੇ ਸੇਫਟੀ ਪੁਆਇੰਟ ਹੈ, ਜਿਹੜੇ ਅਫਸਰ ਦੇ ਗੱਲਾਂ ਸਾਡੇ ਧਿਆਨ 'ਚ ਲੈ ਕੇ ਆਉਂਦੀਆਂ, ਅਸੀਂ ਉਹਨਾਂ ਨੂੰ ਵੀ ਤੁਰੰਤ ਪੂਰਾ ਕਰਨ ਜਾ ਰਹੇ ਇਹਨਾਂ ਦੀ ਪਰਮਿਸ਼ਨ ਲੈ ਲਾਂਗੇ।
ਸਾਡੀ ਅੱਜ ਬੜੀ ਮਾਨਯੋਗ ਸਾਡੇ ਰੈਵਨਿਊ minister ਸਾਹਿਬ, ਸਾਡੇ ਆਪਣੇ FCR ਸਾਹਿਬ, ਸਾਡੇ ਕੈਪਟਨ ਸਾਹਿਬ, ਉਹਨਾਂ ਨਾਲ ਸਾਡੇ ਨੁਮਾਇੰਦੇ ਆ, ਸੈਕਟਰੀ ਸਾਹਿਬ ਆ, ਸਾਡੇ ਹੋਰ ਜਿਹੜੇ ਨੁਮਾਇੰਦੇ ਸਾਡੇ ਆਏ ਹੈਗੇ ਐਸੋਸੀਏਸ਼ਨ ਦੇ। ਅੱਜ ਬੜੀ ਹੈਲਦੀ ਡਿਸਕਸ਼ਨ ਨਾਲ ਸਾਡਾ ਇਹ ਮਸਲਾ ਸੀਗਾ। ਸਰ ਨੇ ਕਿਹਾ ਵੀ ਤੁਹਾਨੂੰ ਮੰਡੇ ਤੱਕ ਸਾਰੇ ਜਿਹੜੇ ਆਰਡਰ ਪਹਿਲਾਂ ਵੀ ਹੋਏ ਸੀ, ਪਹਿਲਾਂ ਡਿਸਾਈਡ ਹੋ ਚੁੱਕੇ ਸੀ, ਜਿਹੜੀਆਂ ਚਾਰ ਸੀਟਾਂ ਡਰੋਪ ਹੋ ਗਈਆਂ, ਬਾਕੀ ਜਿਹੜੀਆਂ ਚਾਰ ਸੀਟਾਂ ਕੁਛ ਰਹਿ ਗਈਆਂ, ਉਹ ਸਰ ਕਹਿੰਦੇ ਵੀ ਮੈਂ ਉਹਨਾਂ ਨੂੰ ਮਤਲਬ ਬੜੇ ਤਰੀਕੇ ਨਾਲ ਉਹਦਾ ਮਸਲਾ ਹੱਲ ਕਰਕੇ ਉਹ ਅਸੀਂ ਡਰੋਪ ਕਰ ਦਿਆਂਗੇ। ਤੇ ਬਾਕੀ ਜਿਹੜੀ ਕਾਲ ਆ ਗਈ, ਉਹ ਅਸੀਂ ਹੁਣ ਵਾਪਸ ਲਵਾਂਗੇ। ਸੋਮਵਾਰ ਅਸੀਂ ਉਹ ਬੰਦਾ ਜਾਊਗਾ ਵੀ। ਤੇ ਅਸੀਂ ਬਾਕੀ ਜਿਹੜੇ ਸਾਡੀਆਂ ਚਿੱਠੀਆਂ ਸਾਨੂੰ ਉਹ ਨਹੀਂ ਜਾਰੀ ਹੋਈਆਂ ਸੀ, ਉਹ ਸਰ ਕਹਿੰਦੇ ਵੀ ਕੱਲ੍ਹ ਤੱਕ ਜਾਰੀ ਹੋ ਜਾਣਗੀਆਂ।
ਕੱਲ੍ਹ ਹੀ ਹੋ ਗਈ ਹੈ।
ਮਾਨਯੋਗ ਸਾਡੇ FCR ਸਾਹਿਬ ਨੇ, ਰੈਵਨਿਊ ਮਿਨਿਸਟਰ ਸਾਹਿਬ ਨੇ ਵੀ ਇਹ ਬਾਰੇ।
ਔਰ ਅੱਜ ਜਿਹੜਾ ਇਹ ਬਿਆਨ ਜਿਹੜਾ ਐਸੋਸੀਏਸ਼ਨ ਵੱਲੋਂ ਕੱਲ੍ਹ ਤਹਿਸੀਲਾਂ 'ਚ ਰੈਗੂਲਰ ਜਿੱਦਾਂ ਉਹਦਾ ਕੰਮ ਹੁੰਦਾ, ਪਬਲਿਕ ਤੱਕ ਅੱਜ ਜਿਹੜਾ ਮੈਸੇਜ ਹੈ ਅਸੀਂ ਹੁਣੇ ਪਹੁੰਚਾ ਦੇਣਾ ਮੀਡੀਆ ਰਾਹੀਂ। ਕੱਲ੍ਹ ਕੋਈ ਵੀ ਲੋਕਾਂ ਦੇ, ਦੇਖੋ ਲੋਕਾਂ ਦੇ ਪੈਂਡਿੰਗ ਚੀਜ਼ਾਂ ਬਹੁਤ ਪਈਆਂ ਹੁੰਦੀਆਂ, ਕਿਸੇ ਦਾ ਕੱਲ੍ਹ ਦਾ ਫਰਜ਼ ਕਰ ਲਓ ਬਿਆਨੇ ਲਾਸਟ ਡੇ ਹੈ। ਸੋ ਇਹਨਾਂ ਨੇ ਸਾਡੇ ਨਾਲ ਬੜਾ ਅੱਛਾ, ਐਸੋਸੀਏਸ਼ਨ ਹਮੇਸ਼ਾ ਸਹਿਯੋਗੀ ਹੈ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਸਾਡਾ ਕੋਈ ਮੈਟਰ ਆਪਣਾ ਪਰਿਵਾਰ ਹੈ, ਮੈਂ ਤਾਂ ਕਹਿੰਦਾ ਜਿੰਨਾ ਚਿਰ ਅਸੀਂ ਇਸ ਮਹਿਕਮੇ ਨੂੰ ਦੇਖਦੇ ਪਏ ਹਾਂ। ਸੋ ਮੇਰੇ ਲਿਹਾਜ਼ ਨਾਲ ਕੱਲ੍ਹ ਲੋਕਾਂ ਨੂੰ ਮੈਂ ਇੱਕ ਮੈਸੇਜ ਲਾ ਰਿਹਾ ਕਿ ਕੱਲ੍ਹ ਤਹਿਸੀਲਾਂ 'ਚ ਜਿਹੜਾ ਵਰਕਿੰਗ ਆਵਰ ਹੈ ਉੱਦਾਂ ਹੀ ਹੋਊਗੇ। ਸੋ ਕਿਉਂਕਿ ਮਾਨਯੋਗ ਸੀਐਮ ਭਗਵੰਤ ਮਾਨ ਜੀ ਦਾ ਵੀ ਇਹ ਸਾਨੂੰ ਦਿਸ਼ਾ ਨਿਰਦੇਸ਼ ਸੀਗਾ ਵੀ ਕਿਸੇ ਕੱਲ ਦੇ ਅੱਜ ਜਿਹੜਾ ਹੈਗਾ ਇਹਨਾਂ ਨੇ ਬਹਿ ਕੇ ਮੈਟਰ ਨੂੰ ਸੁਲਝਾਇਆ ਜਾਵੇ। ਔਰ ਮੈਂ ਮੁੱਖ ਮੰਤਰੀ ਜੀ ਵੱਲੋਂ ਅੱਜ ਜਿਹੜੀ ਮੇਰੀ ਮੀਟਿੰਗ ਇਹਨਾਂ ਨਾਲ ਕੀਤੀ ਹੈ ਔਰ ਇਹਦਾ ਬੜਾ ਅੱਛਾ ਰਿਜ਼ਲਟ ਆਇਆ। ਸੋ ਕੱਲ ਦੀ ਮੈਂ ਲੋਕਾਂ ਦੇ ਵਿੱਚ ਮੈਸੇਜ ਹੈ, ਕੱਲ ਤਹਿਸੀਲਾਂ 'ਚ ਵਰਕਿੰਗ ਉੱਦਾਂ ਹੀ ਹੋਏਗੀ। ਧੰਨਵਾਦ।
ਠੀਕ ਹੈ ਜੀ।
ਪੰਜਾਬ ਭਰ ਦੇ ਤਹਿਸੀਲਦਾਰਾਂ ਦੇ ਵੱਲੋਂ ਕੱਲ ਕੀਤੀ ਜਾਣ ਵਾਲੀ ਹੜਤਾਲ ਵਾਪਸ ਲੈ ਲਈ ਗਈ ਹੈ। ਮੰਤਰੀ Brahm Shankar Jimpa ਦੇ ਵੱਲੋਂ ਐਸੋਸੀਏਸ਼ਨ ਦੇ ਨਾਲ ਮੀਟਿੰਗ ਕੀਤੀ ਹੈ। ਥੋੜੀ ਦੇਰ ਪਹਿਲਾਂ ਹੀ ਮੀਟਿੰਗ ਹੋਈ ਹੈ। ਇਹਨਾਂ ਜਿਹੜੇ tehsildar ਨੇ, ਇਹਨਾਂ ਦੇ ਨਾਲ ਮੀਟਿੰਗ ਹੋਈ ਹੈ ਤੇ ਮੀਟਿੰਗ ਦੇ ਵਿੱਚ ਦੋਹਾਂ ਵਿਚਾਲੇ ਸਹਿਮਤੀ ਬਣ ਗਈ ਹੈ। ਸਹਿਮਤੀ ਦੇ ਚਲਦਿਆਂ ਹੀ ਹੜਤਾਲ ਵਾਪਸ ਲੈ ਲਈ ਗਈ ਹੈ। ਦਰਅਸਲ 19 ਅਗਸਤ ਨੂੰ ਯਾਨੀ ਰੱਖੜੀ ਵਾਲੇ ਦਿਨ ਤਹਿਸੀਲਦਾਰਾਂ ਦੇ ਵੱਲੋਂ, ਨਾਲ ਹੀ ਮਾਲ ਅਧਿਕਾਰੀਆਂ ਤੇ ਨਾਇਬ ਤਹਿਸੀਲਦਾਰਾਂ ਦੇ ਵੱਲੋਂ ਹੜਤਾਲ ਤੇ ਜਾਣ ਦੀ ਜਿਹੜਾ ਐਲਾਨ ਕੀਤਾ ਗਿਆ ਸੀ, ਸਮੂਹਿਕ ਛੁੱਟੀ ਦਾ ਐਲਾਨ ਜਿਹੜਾ ਇਹਨਾਂ ਦੇ ਵੱਲੋਂ ਕੀਤਾ ਗਿਆ ਸੀ, ਜਿਸ ਦੇ ਚਲਦਿਆਂ ਆਮ ਲੋਕਾਂ ਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਸੀ। ਪਰ ਇਸੇ ਤੋਂ ਇੱਕ ਦਿਨ ਪਹਿਲਾਂ ਹੀ ਮੰਤਰੀ Brahm Shankar Jimpa, ਜਿਨ੍ਹਾਂ ਦੇ ਵੱਲੋਂ ਇਹਨਾਂ ਦੇ ਨਾਲ ਬੈਠ ਕੇ ਮੀਟਿੰਗ ਕੀਤੀ ਗਈ ਹੈ, ਵਿਚਾਰ ਚਰਚਾ ਕੀਤੀਆਂ ਗਈਆਂ, ਇਹਨਾਂ ਦੀਆਂ ਸਾਰੀਆਂ ਮੰਗਾਂ ਸੁਣੀਆਂ ਗਈਆਂ ਤੇ ਮੰਗਾਂ ਸੁਣਨ ਦੇ ਬਾਅਦ ਹੀ ਜਿਹੜੀ ਵਿਚਾਰ ਚਰਚਾ ਹੋਈ ਹੈ ਉਹਦੇ ਵਿੱਚ ਸਹਿਮਤੀ ਬਣੀ ਹੈ। ਸਹਿਮਤੀ ਦੇ ਚਲਦਿਆਂ ਹੀ ਇਹਨਾਂ ਦੇ ਵੱਲੋਂ ਹੜਤਾਲ ਤੇ ਜਾਣ ਦਾ ਫੈਸਲਾ ਵਾਪਸ ਲੈ ਲਿਆ ਗਿਆ। ਦੱਸਦੇ ਕਿ ਜਦੋਂ ਐਲਾਨ ਕੀਤਾ ਗਿਆ ਤਾਂ ਕਿਹਾ ਗਿਆ ਸੀ ਕਿ 19 ਅਗਸਤ ਨੂੰ ਯਾਨੀ ਸੋਮਵਾਰ ਤੋਂ ਮਾਲ ਅਫਸਰ, tehsildar ਤੇ ਨਾਇਬ tehsildar ਸਮੂਹਕ ਛੁੱਟੀ ਤੇ ਜਾ ਰਹੇ ਹਾਂ, ਜਿਸ ਦੇ ਚਲਦਿਆਂ ਆਮ ਲੋਕਾਂ ਨੂੰ ਰਜਿਸਟਰੀਆਂ ਕਰਵਾਉਣ ਦੇ ਵਿੱਚ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਸੀ। ਇਸ ਸੰਬੰਧੀ punjab ਰੈਵਨਿਊ ਆਫੀਸਰ ਐਸੋਸੀਏਸ਼ਨ ਦੇ ਪ੍ਰਧਾਨ ਵੱਲੋਂ ਐਲਾਨ ਕੀਤਾ ਗਿਆ ਸੀ। ਐਸੋਸੀਏਸ਼ਨ ਦਾ ਕਹਿਣਾ ਹੈ ਕਿ ਜਿਹੜੀਆਂ ਮੰਗਾਂ ਰਹਿ ਗਈਆਂ, ਜਿਹੜੀਆਂ ਬਕਾਇਆ ਮੰਗਾਂ ਹੈ, ਉਸ ਨੂੰ ਲੈ ਕੇ ਹੀ ਵਿਰੋਧ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਦੀਆਂ ਮੰਗਾਂ ਤੇ ਗੌਰ ਨਹੀਂ ਕੀਤਾ ਜਾ ਰਿਹਾ, ਜਿਸ ਦੇ ਚਲਦਿਆਂ ਹੀ ਉਹਨਾਂ ਨੇ ਅਜਿਹਾ ਫੈਸਲਾ ਲਿਆ, ਸਮੂਹਿਕ ਛੁੱਟੀ ਤੇ ਜਾਣ ਦਾ ਫੈਸਲਾ ਲਿਆ। ਇਸੇ ਕਰਕੇ ਹੀ ਉਹਨਾਂ ਦੇ ਵੱਲੋਂ ਹੜਤਾਲ ਦਾ ਐਲਾਨ ਕੀਤਾ ਗਿਆ ਤੇ 19 ਅਗਸਤ ਤੋਂ ਹੀ ਸਮੂਹਿਕ ਛੁੱਟੀ ਤੇ ਯਾਨੀ ਹੜਤਾਲ ਤੇ ਜਾਣ ਦਾ ਇਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ। ਪਰ ਉਸ ਤੋਂ ਇੱਕ ਦਿਨ ਪਹਿਲਾਂ, ਜਿਹੜੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਸਕਰੀਨ ਤੇ, ਉਸ ਤੋਂ ਇੱਕ ਦਿਨ ਪਹਿਲਾਂ ਹੀ ਅੱਜ Brahm Shankar Jimpa ਮੰਤਰੀ ਦੇ ਵੱਲੋਂ ਇਹਨਾਂ ਦੇ ਨਾਲ ਬੈਠ ਕੇ ਗੱਲਬਾਤ ਕੀਤੀ ਗਈ ਹੈ। ਚੰਡੀਗੜ੍ਹ ਦੇ ਵਿੱਚ ਐਸੋਸੀਏਸ਼ਨ ਦੇ ਅਹੁਦੇਦਾਰਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ। ਇਸ ਦੌਰਾਨ ਜਿੱਥੇ ਮੰਤਰੀ Brahm Shankar Jimpa ਮੌਜੂਦ ਰਹੇ ਤਾਂ ਵਿੱਤ ਕਮਿਸ਼ਨਰ KAP Sinha ਵੀ ਮੌਜੂਦ ਰਹੇ ਨੇ ਇਸ ਮੀਟਿੰਗ ਦੇ ਵਿੱਚ, ਜਿਨ੍ਹਾਂ ਨੇ ਜਾਇਜ਼ ਮੰਗਾਂ ਮੰਨਣ ਦਾ ਭਰੋਸਾ ਦਿੱਤਾ ਹੈ ਕਈ ਮੰਗਾਂ ਨੂੰ ਲੈ ਕੇ, ਕਿਉਂਕਿ ਇਸ ਤੋਂ ਪਹਿਲਾਂ ਵੀ tehsildar ਹੜਤਾਲ ਤੇ ਚੱਲ ਰਹੇ, ਕੁਝ ਦੇਰ ਪਹਿਲਾਂ ਯਾਨੀ ਕੁਝ ਮਹੀਨੇ ਪਹਿਲਾਂ ਵੀ tehsildar.